ਪਿਛਲੇ ਦਿਨੀਂ ਹੋਈ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚੋਰਾਂ ਅਤੇ ਚੋਰੀ ਦਾ ਸਮਾਨ ਖਰੀਦਣ ਵਾਲੇ ਕਬਾੜੀਆਂ ਨੂੰ ਪੁਲਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਬਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਸਿਟੀ ਰਾਜਪੁਰਾ ਨੇ ਦੱਸਿਆ ਕਿ ਸੀਨੀਅਰ ਅਫਸਰਾਂ ਵੱਲੋਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਰਾਜਪੁਰਾ ਪੁਲਿਸ ਨੂੰ ਉਸ ਸਮੇਂ ਕਾਮਯਾਬੀ ਮਿਲੀ, ਜਦੋਂ ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਪਾਰਟੀ ਵੱਲੋਂ ਲੁੱਟ ਖੋਹ ਅਤੇ ਸਨੈਚਿੰਗ ਕਰਨ ਵਾਲੇ ਚਾਰ ਵਿਅਕਤੀਆਂ ਨੂੰ ਕਾਬੂ ਕਰਕੇ ਉਨ੍ਹਾਂ ਕੋਲੋਂ ਤਿੰਨ ਏਸੀ ਬਰਾਮਦ ਕੀਤੇ ਗਏ।
ਤੁਸੀਂ ਦੇਖ ਰਹੇ ਹੋ PTA NEWS ਚੌਵੀ। ਅਸੀਂ ਇਸ ਵਕਤ ਪਟੇਲ ਮੈਮੋਰੀਅਲ ਕਾਲਜ ਰਾਜਪੁਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਅ, ਚੌਦਾਂ ਤਰੀਕ ਰਾਤ ਨੂੰ ਜਿਹੜਾ ਤਿੰਨ ਵਜੇ ਇਸ ਕਾਲਜ ਦੇ ਵਿੱਚ ਅਣਪਛਾਤੇ ਚੋਰਾਂ ਵੱਲੋਂ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਜਿਸ ਦੇ ਵਿੱਚ ਚੋਰਾਂ ਵੱਲੋਂ ਜਿਹੜੇ ਹੈ ਕਾਲਜ ਦੇ ਵਿੱਚੋਂ ਤਿੰਨ ਏਸੀ ਜਿਹੜੇ ਹੈ ਚੋਰੀ ਕਰਕੇ ਲੈ ਗਏ। ਤੁਹਾਨੂੰ ਉਹ ਜਗ੍ਹਾ ਵੀ ਦਿਖਾਵਾਂਗੇ ਵੀ ਜਿਹੜੀ ਜਗ੍ਹਾ ਹੈ, ਕਿਹੜੀ ਜਗ੍ਹਾ ਤੋਂ ਜਿਹੜੇ ਚੋਰ ਵੜੇ ਨੇ, ਤੇ ਬੜੀ ਮੁਸਤੈਦੀ ਦੇ ਨਾਲ ਜਿਹੜੇ ਨੇ ਇੰਨੀ ਬਰੀਕੀ ਦੇ ਨਾਲ ਚੋਰ ਇੱਥੇ ਵੜਦੇ ਨੇ, ਲੱਗਦਾ ਇਸ ਤਰ੍ਹਾਂ ਵੀ ਸ਼ਾਇਦ ਚੋਰ ਜਿਹੜੇ ਨੇ ਇਸ ਜਗ੍ਹਾ ਤੇ ਪਹਿਲਾਂ ਰੇਕੀ ਕਰ ਚੁੱਕੇ ਹੋਣ, ਤੇ ਇੱਥੇ ਜਿਹੜਾ ਬਿਲਕੁਲ ਹੀ ਅੰਦਰ ਆ ਕੇ ਬੈਠਦੇ ਨੇ ਤੇ ਇੱਥੇ ਕੁਝ ਜਿਹੜਾ ਹੈ ਘੰਟੇ ਡੇਢ ਘੰਟਾ ਇੱਥੇ ਬਿਤਾ ਕੇ ਜਿਹੜੀ ਹੈ ਚਾਹ ਪਾਣੀ ਵੀ ਇੱਥੇ ਪੀ ਕੇ ਜਾਂਦੇ ਨੇ, ਤੇ ਉਸ ਤੋਂ ਬਾਅਦ ਇਹ ਬੈਕ ਸਾਈਡ ਤੋਂ ਜਿਹੜੇ ਹੈ ਚੋਰ ਜਿਹੜੇ ਨੇ ਏਸੀ ਲੈ ਕੇ ਇੱਥੇ ਰਫੂ ਚੱਕਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਅ, ਸਕੂਲ ਵੱਲੋਂ ਜਿਹੜੀ ਹੈ ਕੰਪਲੇਂਟ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਰਾਜਪੁਰਾ ਸਿਟੀ ਪੁਲਿਸ ਜਿਹੜੀ ਹੈ ਬੜੀ ਮੁਸਤੈਦੀ ਨਾਲ ਜਿਹੜੀ ਹੈ ਚੋਰਾਂ ਨੂੰ ਕਾਬੂ ਕਰ ਲੈਂਦੀ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਉਹਨਾਂ ਵੱਲੋਂ ਤਿੰਨ ਚੋਰਾਂ ਨੂੰ ਜਿਹੜਾ ਹੈ, ਅਣਪਛਾਤੇ ਚੋਰਾਂ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ ਸੀਗਾ। ਤੇ ਜਿਹੜੇ ਉਹ ਤਿੰਨ ਚੋਰ ਸੀ, ਉਹ ਕਿਸੇ ਕਬਾੜੀ ਨੂੰ ਜਿਹੜੇ ਹੈ ਇਹ ਏਸੀ ਵੇਚ ਰਹੇ ਸੀ, ਤੇ ਇਹਨਾਂ ਚਾਰਾਂ ਦੋਸ਼ੀਆਂ ਨੂੰ ਜਿਹੜਾ ਹੈ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਇਸ ਸੰਬੰਧੀ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਰੱਖੀ ਗਈ। ਗੱਲਬਾਤ ਕਰਦੇ ਹਾਂ, ਜਾਣਾਂਗੇ ਆਖਿਰ ਵੀ ਜਿਹੜੇ ਚੋਰ ਸੀ ਕਿੱਥੇ ਦੇ ਰਹਿਣ ਵਾਲੇ ਸੀ ਤੇ ਉਹਨਾਂ ਵੱਲੋਂ ਜਿਹੜੀ ਹੈ ਚੋਰੀ ਦੀ ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ। PTA NEWS ਚੌਵੀ ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਇੱਕ ਚੌਦਾਂ ਤਰੀਕ ਨੂੰ ਇੱਕ ਕਾਲਜ ਦੇ ਵਿੱਚ ਚੋਰੀ ਹੋਈ ਸੀ, ਜਿਸ ਦੇ ਵਿੱਚ ਤਿੰਨ ਏਸੀ ਚੋਰੀ ਹੋ ਗਏ ਸੀ। ਉਸ 'ਤੇ ਅਸੀਂ ਪੜਤਾਲ ਕਰਦੇ ਹੋਏ ਚ- ਚਾਰ ਚੋਰ ਤੇ ਇੱਕ ਕਬਾੜੀਆ ਜਿਹੜੇ ਫੜੇ ਨੇ, ਜਿਨ੍ਹਾਂ ਦੇ ਵਿੱਚੋਂ ਸਾਗਰ, ਜਿਸ 'ਤੇ ਪਹਿਲਾਂ ਸੱਤ ਮੁਕੱਦਮੇ ਦਰਜ ਨੇ, ਸਲੀਮ ਹੈ ਜਿਸ 'ਤੇ ਛੇ ਮੁਕੱਦਮੇ ਦਰਜ ਨੇ, ਉਸ ਤੋਂ ਬਾਅਦ ਸਿਕੰਦਰ ਹੈ ਜਿਸ 'ਤੇ ਦੋ ਐਫ ਆਈ ਆਰ ਨੇ। ਇੱਕ ਇਹਨਾਂ ਦੇ ਨਾਲ ਕਬਾੜੀਆ ਆ ਸਚਿਨ ਸਨ of ਰਾਜਕੁਮਾਰ, ਜਿਹੜਾ ਭੋਗਲਾ ਰੋਡ 'ਤੇ ਕਬਾੜ ਦਾ ਕੰਮ ਕਰਦਾ, ਜਿਹਨੇ ਇਹਨਾਂ ਤੋਂ ਏਸੀ ਖਰੀਦੇ ਨੇ।
ਅਸੀਂ ਇਹਨਾਂ ਨੂੰ ਕਾਬੂ ਕਰ ਲਿਆ ਤੇ ਇਹਨਾਂ ਤੋਂ ਏਸੀਐਫ ਬਰਾਮਦ ਕਰਾ ਲਿਆ।
ਸਰ, ਇਹਨਾਂ ਦਾ ਜਿਹੜਾ ਕਬਾੜੀ ਹੈਗਾ, ਉਹਦਾ ਵੀ ਕੋਈ ਇਸ ਤਰ੍ਹਾਂ ਦਾ ਰਿਕਾਰਡ ਕ੍ਰਿਮੀਨਲ ਹੈਗਾ? ਪਹਿਲਾਂ ਵੀ ਸਮਾਨ ਚੋਰੀ ਕਰਦਾ ਜੀ?
ਉਹਦੀ ਅਜੇ ਤਫਤੀਸ਼ ਜਾਰੀ ਹੈ, ਅੱਗੇ ਵੀ ਦੇਖਦੇ ਹਾਂ ਕੀ ਹੈ ਕੀ ਨਹੀਂ। ਅਜੇ ਤਾਂ ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਇਹਨਾਂ ਦਾ, ਪਰ ਜਿਹੜਾ ਸਾਡਾ ਇਸ ਚੋਰੀ ਦਾ ਸਮਾਨ ਸੀ ਉਹ ਅਸੀਂ ਰਿਕਵਰ ਕਰਾ ਲਿਆ।
ਅਤੇ ਸਰ, ਜਿਹੜੇ ਜੋ ਕੁਛ ਵੀ ਉਹਨੇ ਉੱਥੇ ਚੋਰੀ ਕੀਤਾ ਸੀਗਾ, ਤਿੰਨੇ
ਜੋ ਇਹਨਾਂ ਨੇ ਕਾਲਜ ਦੇ ਵਿੱਚੋਂ ਚੋਰੀ ਕੀਤਾ ਸੀ ਉਹ ਬਰਾਮਦ ਹੋ ਗਿਆ।
ਤਿੰਨੇ ਏ ਸੀ ਆਰ 'ਤੇ।
ਹਾਂਜੀ,
ਅਤੇ ਕੀ ਦੱਸਦੇ ਸਰ, ਇਹਨਾਂ ਨੇ ਵੀ ਕਿਉਂ ਇਹ ਕੀ ਕਾਹਦੇ ਵਾਸਤੇ ਕੀਤਾ ਸੀ? ਕੋਈ ਇਨਫੋਰਮੇਸ਼ਨ?
ਆਹ ਹੈ ਚੋਰ ਨੇ ਜੀ।
ਅੱਛਾ, ਪ੍ਰੋਫੈਸ਼ਨਲ ਬੰਦੇ।
ਪਹਿਲਾਂ ਇਹਨਾਂ ਦੇ ਸੱਤ ਮੁਕੱਦਮੇ ਇੱਕ ਤੇ ਦਰਜ ਨੇ, ਛੇ ਇੱਕ ਤੇ ਨੇ ਜੀ, ਦੋ ਇੱਕ ਤੇ ਨੇ। ਆਹ ਰੈਗੂਲਰ ਚੋਰੀਆਂ ਦਾ ਕੰਮ ਕਰਦੇ ਨੇ।
ਸਰ, ਇਹ ਕੋਈ ਨਸ਼ੇ ਨਾਲ ਹੀ ਲਿਪਤ ਨੇ? ਨਸ਼ੇ ਦੇ ਆਦੀ ਨੇ?
ਨਹੀਂ ਜੀ, ਅਜੇ ਦੇਖਦੇ ਹਾਂ, ਮਤਲਬ ਹਜੇ ਤੱਕ ਤਾਂ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਨਹੀਂ ਵੀ ਨਸ਼ਾ ਨੁਸ਼ਾ ਕਰਦੇ ਆ। ਬਾਕੀ ਜਿਹੋ ਜਿਹਾ ਆਹ ਇਹਨਾਂ ਕਾਲਜ ਦੀ ਬੈਕ ਸਾਈਡ ਜਿਹੜੀ ਕਲੋਨੀ ਹੈ ਢੇਹਾ ਬਸਤੀ, ਉੱਥੇ ਰਹਿਣ ਵਾਲੇ ਨੇ।
ਤੇ ਰਹਿਣ ਵਾਲੇ ਕਿੱਥੇ ਦੇ ਨੇ?
ਸੋਲਾਂ ਤਰੀਕ ਨੂੰ ਇੱਕ ਐਕਟਿਵਾ ਚੋਰੀ ਹੋ ਗਈ ਸੀ, ਜਿਹੜੀ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਲੈ ਗਏ ਸੀ। ਉੱਨੀ ਤਰੀਕ ਨੂੰ ਗਸ਼ਤ 'ਤੇ ਸਾਨੂੰ ਸਾਡੇ ਏਐਸਆਈ ਸੀ ਜਿਹੜਾ ਗਸ਼ਤ ਕਰ ਰਿਹਾ ਸੀ, ਦੌਰਾਨੇ ਗਸ਼ਤ ਉਸ ਨੂੰ ਨੰਬਰ ਉਹਦਾ ਯਾਦ ਸੀ ਜ਼ੀਰੋ ਸੈਵਨ ਫਾਈਵ ਨਾਈਨ। ਉਹਨੇ ਦੌਰਾਨੇ ਗਸ਼ਤ ਉਹਦੇ ਪਿੱਛੇ ਜਾ ਕੇ ਗੱਡੀ ਲਾ ਲਈ, ਉਹ ਐਕਟਿਵਾ ਭਜਾ ਕੇ ਮੇਨ ਰੋਡ 'ਤੇ ਲੈ ਗਿਆ, ਜਿੱਥੇ ਐਸ ਵਾਈ ਐਲ ਨਹਿਰ ਦੀ ਜਗ੍ਹਾ ਪਈ ਹੈ ਰੋਡ ਦੇ ਉੱਪਰ ਸਦਰ ਥਾਣੇ ਤੋਂ ਪਹਿਲਾਂ ਝਾੜੀਆਂ ਦੇ ਵਿੱਚ, ਉੱਥੇ ਉਹ ਭੱਜਦਾ ਐਕਟਿਵਾ ਲੈ ਕੇ ਜਾ ਰਿਹਾ ਸੀ, ਉੱਥੇ ਛੱਡ ਕੇ ਉੱਥੋਂ ਝਾੜਾਂ 'ਚ ਵੜ ਗਏ।
ਅੱਛਾ ਸਰ, ਬੰਦਾ ਨਹੀਂ ਕਾਬੂ,
ਐਕਟਿਵਾ ਅਤੇ ਜਿਹੜੀ ਉਹਦਾ ਬਰੀਫਕੇਸ ਸੀ ਉਹ ਬਰਾਮਦ ਹੋ ਗਏ ਸਾਡੇ ਕੋਲ।
ਹਾਲੇ ਬੰਦਾ ਨਹੀਂ ਕਾਬੂ।
ਬੰਦੇ ਨੇ ਜੀ ਬਰਾਮਦ ਹੋਏ।
ਸਰ, ਬਰੀਫ ਕੇਸ ਵਿੱਚੋਂ ਕੁਝ ਖਾਸ ਜਾਣਕਾਰੀ?
ਬਰੀਫਕੇਸ ਦੇ ਵਿੱਚ ਉਹਨਾਂ ਦੇ ਜਿਹੜੇ ਐਸ ਆਈ ਦੇ ਉਹ ਸੀ, ਜਿਹੜੇ ਟੈਚੀ ਸੀ ਅਤੇ ਕੁਛ ਪੇਪਰ ਸੀ ਉਹਨਾਂ ਦੇ ਟੈਚੀ ਦੇ ਵਿੱਚ,
ਐਸ ਵਾਈ ਐਲ ਐਲ I C ਦੇ ਕਾਗਜ਼। ਮਤਲਬ ਉਹ ਵੀ ਲੱਗਦਾ ਵੀ ਚੋਰੀ ਹੋ
ਉਹ ਸਾਰਾ ਉਸ ਤਰ੍ਹਾਂ ਹੀ ਮਿਲ ਗਿਆ ਸਮਾਨ।
ਉਹ ਉੱਥੋਂ ਬਾਅਦ ਮਤਲਬ ਪੁਲਿਸ ਪਾਰਟੀ ਨਾਲ ਆਪਾਂ ਜੋਗਾ ਹੋ ਗਿਆ ਜੀ ਕੰਮ?
ਪੁਲਿਸ ਪਾਰਟੀ ਨੇ ਕਾਬੂ, ਮਤਲਬ ਕਿ ਐਕਟਿਵਾ ਛੱਡ ਕੇ ਭੱਜ ਗਏ, ਇੰਨਾ ਚਿਰ ਉਤਰਦੇ ਰਹੇ।
ਨਹੀਂ ਸਰ, ਉਹ ਤਾਂ ਭੱਜ ਗਈ, ਜਿਹੜਾ ਜੋ ਸਮਾਨ ਕਾਗਜ਼ ਪੱਤਰ ਮਿਲਿਆ ਉਹਦਾ ਕੋਈ ਐਡਰੈਸ ਵਗੈਰਾ ਮਿਲਿਆ?
ਉਹ ਸਾਰਾ ਸਾਡੇ ਸਾਡੇ ਕਬਜ਼ੇ 'ਚ ਦਿਖਾਓ ਜੀ, ਐਕਟਿਵਾ ਸਾਡੇ ਕੋਲ ਖੜ੍ਹੀ ਹੈ ਜੀ, ਆਹ ਸਾਰਾ ਕਬਜ਼ੇ 'ਚ ਲੈ ਲਿਆ ਜੀ,
ਹਾਂਜੀ।
ਜਿਹੜੇ ਉਹਦੀ ਆਰ ਸੀ ਦੇ ਪੇਪਰ ਸਾਰੇ ਕਬਜ਼ੇ ਸੀ, ਟੈਚੀ।
ਨਹੀਂ ਐਸਾ ਸਾਹਿਬ, ਸਾਡੀ ਬੇ ਸਾਡੀ ਬੇਨਤੀ ਇਹ ਹੈ ਵੀ ਤੁਸੀਂ ਉਹ ਲੈ ਲਿਆ, ਜੋ ਕਾਗਜ਼ ਪੱਤਰ ਮਿਲਿਆ ਉਹਦਾ ਕੋਈ ਐਡਰੈਸ ਅਡਰੂਸ ਪਤਾ ਲੱਗ ਗਿਆ ਆਪਾਂ ਨੂੰ?
ਹਾਂਜੀ, ਉਹਨਾਂ ਦੀ ਮਾਲਕਾਂ ਦੀ ਹੈਗੀ, ਮਾਲਕਾਂ ਨੂੰ ਸ਼ਨਾਖਤ ਕਰਾਤੀ ਜੀ ਉਹਦੀ।
ਜਿਹੜਾ ਚੋਰ ਸੀਗਾ, ਜਿਹੜਾ ਲੈ ਗਿਆ ਸੀਗਾ ਜੀ ਚੋਰ, ਉਹਨਾਂ ਦੀ ਗੱਲ ਕਰ ਰਿਹਾ ਮੈਂ, ਚੋਰ ਚੋਰਾਂ ਦੀ।
ਚੋਰ ਅਜੇ ਲੱਭ ਰਹੇ ਹਾਂ ਜੀ ਅਸੀਂ, ਚੋਰ ਨਹੀਂ ਲੱਭਿਆ ਜੀ, ਚੋਰ ਲੱਭ ਰਹੇ ਹਾਂਜੀ, ਨਹੀਂ ਚੋਰ ਅਸੀਂ ਲੱਭ ਰਹੇ ਹਾਂ ਜੀ।
ਅੱਛਾ ਜੀ। ਤੇ ਸਰ, ਇਸ ਤੋਂ ਬਿਨਾਂ ਹੋਰ ਛੋਟੇ ਮੋਟੇ ਚੋਰੀਆਂ ਜੀ ਹੋਈ ਵੀ ਕੋਈ?
ਆਪਾਂ ਸਾਰੀ ਚੋਰੀਆਂ ਟਰੇਸ ਕਰ ਰਹੇ ਹਾਂ। ਦੇਖੋ, ਚੋਰੀ ਹੁੰਦੀ ਹੈ, ਆਪਾਂ ਨੂੰ ਟਾਈਮ ਲੱਗਦਾ ਉਹਦੇ ਵਾਸਤੇ, ਆਪਾਂ ਨੂੰ ਉਹਦਾ ਪਤਾ ਨਹੀਂ ਵੀ ਕੌਣ ਚੋਰ ਹੈ। ਇੱਕ ਦੋ ਦਿਨ 'ਚ ਆਪਾਂ ਕੋਈ ਨਾ ਕੋਈ ਤਫਤੀਸ਼ ਕਰਕੇ ਉਸ ਨੂੰ ਉਹ ਵੀ ਸਾਰੀਆਂ ਟਰੇਸ ਹੋ ਜਾਣ।
ਨਾ ਕਈ ਵਾਰ ਇਸ ਤਰ੍ਹਾਂ ਜਿਵੇਂ ਤੁਸੀਂ ਫੜੇ ਹੋਏ ਆ ਕੋਈ, ਇਹਨਾਂ ਇਹਨਾਂ ਦੇ ਵਿੱਚੋਂ ਕੋਈ ਹੋਰ ਵੀ ਚੋਰੀ ਮੰਨੀ ਹੋਵੇ ਉਹਨਾਂ?
ਹਾਂ, ਆਹ ਵੀ ਤਫਤੀਸ਼ ਜਾਰੀ ਹੈ ਜੀ ਅਜੇ ਅਜੇ ਇੱਕ ਟਰੇਸ ਹੋ ਗਈ, ਅਗਰ ਇਹਨਾਂ ਤੋਂ ਹੋਰ ਹੋਈਆਂ ਪਹਿਲਾਂ ਪੁਲਿਸ ਰਿਮਾਂਡ ਦੋ ਦਿਨ ਦਾ ਪਿਆ, ਉਸ ਤੋਂ ਬਾਅਦ ਜੋ ਵੀ ਹੋਏਗਾ, ਹੋਰ ਹੋਈਆਂ ਤੇ ਉਹ ਵੀ ਨਿਕਲ ਜੂ।
ਜਿਸ ਤਰ੍ਹਾਂ ਕਿ ਅਹ, ਹਜੇ ਦੋ ਕੁ ਦਿਨ ਹੀ ਹੋਏ ਮੇਰੇ ਖਿਆਲ, ਚੌਵੀ ਚੌਵੀ ਅੜਤਾਲੀ ਘੰਟਿਆਂ ਦਾ ਸਮਾਂ ਹੋਇਆ ਤੇ ਪੁਲਿਸ ਦੀ ਐਡੀ ਵੱਡੀ ਕਾਮਯਾਬੀ ਵੀ ਕਾਲਜ ਵਾਲੇ ਚੋਰ ਨੂੰ ਫੜ ਲਿਆ, ਤੇ ਅੱਗੇ ਹੋਰ ਚੋਰੀਆਂ ਵੀ ਹੋਣਾ, ਇਸ ਬਾਰੇ ਕੀ?
ਹੋਰ ਚੋਰੀਆਂ ਹੁਣ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ, ਉਸ ਦੇ ਵਿੱਚ ਹੁਣ ਦੇਖਾਂਗੇ ਇਹਨਾਂ ਨੂੰ ਇੰਟਰੋਗੇਸ਼ਨ 'ਚ, ਅਗਰ ਜੋ ਵੀ ਮੰਨਦੇ ਆ ਅਗਲੀ।
ਤੇ ਸਰ, ਸ਼ਹਿਰ ਵਾਸੀਆਂ ਨੂੰ ਫਿਰ ਕੀ ਮੈਸੇਜ ਦੋਗੇ?
ਸ਼ਹਿਰ ਵਾਸੀਆਂ ਨੂੰ ਸਾਡੀ ਅਪੀਲ ਹੈ ਵੀ ਕਿਤੇ ਵੀ ਚੋਰੀ ਹੁੰਦੀ ਸਾਨੂੰ ਨਾਲ ਨਾਲ ਇਨਫੋਰਮੇਸ਼ਨ ਦਿਓ। ਉਸ ਦੇ ਵਿੱਚ ਅਸੀਂ ਆਪਣੇ ਕੱਲ ਟੈਕਨੀਕਲ ਤਰੀਕੇ ਨਾਲ ਸਾਰੇ ਨੂੰ ਚੈੱਕ ਕਰਾਂਗੇ, ਜਿਸ ਤਰ੍ਹਾਂ ਵੀ ਹੈ ਅਸੀਂ ਫੜ ਕੇ ਚੋਰੀਆਂ ਟਰੇਸ ਕਰਾਂਗੇ।
ਤੇ ਸਰ, ਇਹ ਤਾਂ ਹੋ ਗਿਆ ਸ਼ਹਿਰ ਵਾਸੀਆਂ ਲਈ, ਤੇ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਜਿਹੜੇ ਪਿੱਛੇ ਖੜੇ ਆ, ਇਹਨਾਂ ਨੂੰ ਕੀ ਚੇਤਾਵਨੀ?
ਇਹਨਾਂ ਵਾਸਤੇ ਤਾਂ ਹੁਕਮ ਹੀ ਹੈ ਵੀ ਆ ਜਾਂ ਤਾਂ ਸ਼ਹਿਰ ਛੱਡ ਦੇਣ ਚਲੇ ਜਾਣ ਜਾਂ ਚੋਰੀਆਂ ਛੱਡ ਦੇਣ।
प्रॉपर्टी बेचने और खरीदने के लिए संपर्क करें फेयर डील प्रॉपर्टीज।